ਸਾਦੇ ਮੀਡੀਆ ਕਦਮੀਆਂ ਦਾ ਬਹੁਤ ਧੰਨਵਾਦ ਜੀ ਆਇਆਂ ਨੂੰ ਤੁਹਾਨੂੰ ਸਭ ਨੂੰ ਪਤਾ ਕਿ ਜ਼ਿਲ੍ਹਾ ਪੰਚਾਇਤ ਤੇ ਬਲਾਕ ਸਭਤੀ ਦੀਆਂ ਚੋਣਾਂ ਜਿਹੜੀਆਂ ਉਹ 14 ਤਰੀਕ ਨੂੰ ਉਹਦੀਆਂ ਵੋਟਾਂ ਪੈਣੀਆਂ ਉਹਦੋਂ ਦੀ ਪਹਿਲੀ ਪ੍ਰਕਿਰਿਆ ਜਿਹੜੀ ਪੇਪਰ ਦਾਖਲ ਕਰਨ ਦੀ ਅਤਵਾਜ ਲੱਗਣ ਦੀ ਉਹ ਪੰਜਾਬ ਦੇ ਵਿੱਚ ਜਿਹੜੀ ਕੰਪਲੀਟ ਹੋ ਗਈ ਆ ਅੱਜ ਸ਼ਾਮ ਤੱਕ ਜਿਹੜੇ ਵਿਅਕਤੀਆਂ ਨੇ ਇਲੈਕਸ਼ਨ ਨਹੀਂ ਲੜਨੀ ਜਾਂ ਜਿਹੜੇ ਕਵਰ ਦੇ ਕੈਂਡੀਡੇਟ ਹੋਣਗੇ ਉਹ ਆਪਣੇ ਪੇਪਰ ਜਿਹੜੇ ਆ ਵਾਪਸ ਲੈਣਗੇ ਔਰ ਕੱਲ ਤੋਂ ਬਕਾਇਦਾ ਜਿਹੜੇ ਆ ਉਮੀਦਵਾਦ ਸਾਰੀਆਂ ਪਾਰਟੀਆਂ ਦੇ ਅਪਪਾਪੜੀ ਚੋਣ ਮੇੰਨੂੰ ਜਿਹੜਾ ਬਕਾਇਦਾ ਸ਼ੁਰੂ ਕਰ ਦੇਣਗੇ ਅੱਜ ਸ਼ਾਮ ਨੂੰ ਹੀ ਚੋਣ ਨਿਸ਼ਾਨ ਜੇ ਕੋਈ ਆਜ਼ਾਦ ਉਮੀਦਵਾਰ ਹੋਗਾ ਉਹਨੂੰ ਵੀ ਜੜਾ ਮਿਲ ਜਾਣਾ ਮੈਂ ਜਿਹੜੀ ਗੱਲ ਤੁਹਾਡੇ ਦਾਈ ਕਰਨੀ ਚਾਹੁੰਦਾ ਸੀਗਾ ਮੈਂ ਖੁਦ ਵੀ ਆਪਣੇ ਪਿੰਡ ਜਗਦੇਕਲਾਂ ਦਾ ਸਰਪੰਚ ਦਿਆਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਬਲਾਕ ਸਮਤੀਦਿਆਂ ਜ਼ਿਲ੍ਹਾ ਪ੍ਰੀਸ਼ਦਿਆਂ ਸਰਪੰਚਾਂ ਪੰਚਾਂ ਦੀਆਂ ਇਲੈਕਸ਼ਨਾਂ ਦੇਖੀਆਂ ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪਹਿਲੀ ਵਾਰ ਸਰਬਾਤ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੁਝ ਦੋ ਚਾਰ ਪੰਜਾਬ ਦੇ ਵਿੱਚ ਛੋਟੀਆਂ ਮੋਟੀਆਂ ਘਟਰਾਵਾਂ ਨੂੰ ਛੱਡ ਕੇ ਬਾਕੀ ਚੋਨਪੁਰ ਕੇ ਰਿਆ ਜਿਹੜੀ ਆ ਪੂਰੀ ਸ਼ਾਂਤਮਾਈ ਢੰਗ ਦੇ ਨਾਲ ਹਰ ਬੰਦੇ ਨੂੰ ਡੈਮੋਕ੍ਰੇਸੀ ਹਰ ਬੰਦੇ ਨੂੰ ਵੋਟ ਪਾਉਣ ਤੇ ਵੋਟ ਲਈ ਉਮੀਦਵਾਰ ਬਣਦਾ ਪੂਰਾ ਅਧਿਕਾਰ ਦਿੱਤਾ ਜਿਸਾ ਪੰਜਾਬ ਦੇ ਇਤਿਹਾਸ ਦੇ ਵਿੱਚ ਰਿਹਾ ਹੈ ਸਾਡੀ ਪਾਰਟੀ ਤਾਂ ਪਹਿਲੀ ਵਾਰ ਇਹ ਇਲੈਕਸ਼ਨ ਲੜੀ ਹੈ ਪਹਿਲੀ ਵਾਰ ਹੀ ਸਾਡੀ ਪਾਰਟੀ ਦੇ ਸਰਪੰਚ ਪੰਚ ਬਣਿਆ ਹੀ ਪਹਿਲੀ ਵਾਰ ਹੀ ਹੋਣ ਬਲਾਕ ਸੰਪਤੀ ਤੇ ਜ਼ਿਲ੍ਹਾ ਪੁਜੀਸ਼ਨ ਲੜਦੇ ਆ ਪਰ ਜਿੱਥੇ ਕੁਝ ਘਟਰਾਵਾ ਹੋਈਆਂ ਜੇਸਤਾਂ ਪੰਜਾਬ ਦੇ ਅੰਦਰ ਕਾਂਗਰਸ ਤੇ ਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜੋ ਉਹਨਾਂ ਦੀ ਇੰਨਾ ਇਲੈਕਸ਼ਨਾਂ ਵਿੱਚ ਪਰੰਪਰਾ ਰਹੀ ਹੈ। ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਸਮਾਂ ਤੇ ਹੁੱਲੜਬਾਜੀ ਕੀਤੀ, ਗੁੰਡਾਗਰਦੀ ਕੀਤੀ। ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਪਿੰਡੀ ਸੈਦਾਂ ਦੇ ਵਿੱਚ ਜਿਸ ਦਾ ਸਾਡੇ ਜ਼ਿਲ੍ਹਾ ਪੁਰੀਸ਼ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ ਇੱਕ ਸੰਪਤੀ ਦੇ ਉਮੀਦਵਾਰ ਸਾਡੇ 3-4 ਹੋਰ ਪਾਰਟੀ ਵਰਕਰ ਸੀਗੇ ਪੰਜਾਂ ਨੇ ਜਿਸ ਟੰਗ ਨਾਲ ਕਾਂਗਰਸ ਆਈ ਦੇ ਵਰਕਰਾਂ ਦੇ ਗੋਲੀ ਚਲਾਈ ਜਿਸ ਟੰਗ ਦੇ ਨਾਲ ਉਹਨਾਂ ਨੂੰ ਰਵੈਤੀ ਇਥਿਆਦਾਂ ਨਾਲ ਵੜਿਆ ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿਉਂਕਿ ਇਹਨਾਂ ਨੂੰ ਐ ਲੱਗਦਾ ਜੇ ਜਿੱਦਾਂ ਤੱਕੇਸ਼ਾਈ ਕਰਕੇ ਜਿੱਦਾਂ ਡਰਾ ਧਮਕਾ ਕੇ ਅਸੀਂ ਇਹ ਇਲੈਕਸ਼ਨਾਂ ਜਿਹੜੀਆਂ ਜਿੱਤ ਲਾਂਗੇ ਉਹਦੋਂ ਨਾਲ ਵੀ ਕਈ ਸੋਚ ਜਿਹੜੀ ਆ ਉਹ ਵੀ ਬਹੁਤ ਨੀਵੇਂ ਲੈਵਲ ਦੀ ਸਾਹਮਣੇ ਆਈ ਜੇਸਾ ਤੁਸੀਂ ਦੇਖਿਆ ਹੋਣਾ ਕਿ ਕ ਐਮ ਐਲ ਏ ਦਾ ਐਮ ਪੀ ਦਾ ਮੁੰਡਾ ਕਹਿ ਰਿਹਾ ਕਿ ਜਿਹੜਾ ਆਪ ਦਾ ਐਮ ਐਲ ਏ ਸਾਡੇ ਪੈਰਾਂ 'ਚ ਬਿੰਦਾ ਰਿਆ ਸਾਡੇ ਕਾਦਾ ਕੇ ਬਿੰਦਾ ਦਿਆ ਹੋਰੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਕਲਵੀਰ ਸਿੰਘ ਜੀ ਦਾ ਜਿਹੜੇ ਐਕਸਐਮਐਲ ਉਹਨਾਂ ਦੀ ਇੱਕ ਵੀਡੀਓ ਹੈ ਤੋ ਕਿੱਡੇ ਮਾਨ ਦੇ ਨਾਲ ਉਹ ਕਹਿ ਰਿਹਾ ਕਿ ਤਾਂ ਗੁੰਡਾਗਰਦੀ ਜਿੰਨੀ ਆਹ ਕੀਤੀ ਹੈ ਇਹਨਾਂ ਕੋ ਤਾਂ ਹੁੰਦੀ ਦੀ ਇਹ ਤੁਸੀਂ 15 ਮਿੰਟਾਂ ਹੀ ਤੁਸੜਾ ਆ ਦੇਖ ਲੋ ਯਾਰ ਵੀ ਭਰਉਣੀਆਂ ਮੇਰੇ ਠੀਕ ਹੈ ਨਾ ਕੰਮ ਲੰਘੇ ਨੀ ਸ਼ੁਰੂ ਕੀਤਾ ਹੈ ਕਿਤਾ ਭਾਈ ਇਹਨੇ ਦੇਖੋ ਕਹਿੰਦਾ ਮੈਂ ਮੈਂ ਕੰਮ ਹੈ ਸਿੱਖੀ ਮੇਰੇ ਤਰ੍ਹਾਂ ਸਰਦੇ ਦੇ ਦੇਖੋ ਕੀ ਕਹਿ ਰਿਹਾ ਕਹਿੰਦਾ ਮੈਂ ਤੇ ਆਪਣੇ ਕਹਾਣੀਆਂ ਫੈਲਾ ਮਗਾ ਲਿੰਦਾ ਸੀ ਤੇ ਜਿਹੜੇ ਜਿਹੜੇ ਬੰਦੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਪੇਪਰ ਰਹਿ ਜਾਂਦੇ ਬਾਕੀਆਂ ਸਭ ਦੇ ਡਾ ਦਿੰਦੇ ਸੀਗੇ ਇਹਨਾਂ ਨੇ ਤਾਂ ਕਹਿੰਦਾ ਕੀਤਾ ਹੀ ਕੋਈ ਨਹੀਂ ਸਾਡਾ ਸਰ ਕੋਈ ਇਦਾਂ ਦਾ ਨਿਸ਼ਾਨਾ ਨਹੀਂ ਹੈ ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫੈਲਾਂ ਚੁੱਕ ਕੇ ਆਪਣੇ ਘਰੀ ਖੜੀਆਂ ਹੋਣ ਜਿੱਥੇ ਕਿਤੇ अब माजे का कहें भी दस दो एक दो जगह छद के उल्ट उल्टिया कि को उम्मीदवार नहीं कांग्रेस अकालिया को उम्मीदवार नहीं आगे इस करके झूठे दोष लाने एंडा कर दिया जी, जी। दी है जी ये ऐ पता नहीं कई बंदे बहुत पुराने मीडिया के न जुड़े है ਦੇਲਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ 95% ਸਰਪੰਚ ਜਿਹੜੇ ਉਹਨਾਂ ਦੀ ਸੱਦ ਲਿਸਟ ਉੱਧਾ ਲੱਗ ਜਾਂਦੀ ਜਦੋਂ ਸੁਖੀ ਰੰਧਾਵਾ ਜੀ ਤੇ ਕਾਲੀ ਦਲ ਦਾ ਉੱਥੇ ਦਾਸ ਸੀਗਾ ਇਲੈਕਸ਼ਨ ਹੀ ਹੋਣ ਦਿੰਦੇ ਡੈਮੋਕ੍ਰੇਸੀ ਖਤਮ ਕਹਿੰਦੇ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ ਪਹਿਲੀ ਵਾਰ ਆ ਸਰ ਹਰ ਬੰਦੇ ਨੂੰ ਕਹਾਂ ਇਲੈਕਸ਼ਨ ਲੜੋ ਇਲੈਕਸ਼ਨ ਦੇ ਚਿੰਤੇ ਆਨ ਹੋਊਗਾ ਸਾਡੇ ਕੋਲ 1 ਸਾਲ ਪਿਆ ਯਾਰ ਅਸੀਂ ਇੰਨਾ ਕੰਮ ਕੀਤਾ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਗੇ ਅਸੀਂ ਜੋ ਕੰਮ ਕੀਤਾ 4 ਸਾਲ ਪਾਉਣੇ 4 ਸਾਲ ਉਹਦੇ ਆਧਾਰ ਤੇ ਵੋਟਾਂ ਮੰਗਾਗੇ ਇਹ ਕੀ ਕਹਿੰਦੇ ਆ ਇਹ ਕਹਿੰਦੇ ਗੁੰਡਾਗਰਦੀ ਦੇ ਨਾਲ ਇਹ ਕਹਿੰਦੇ ਆ ਕਿ ਇੱਕ ਦਾ ਹੋ ਗਿਆ ਜੀ ਜਿਹੜਾ ਪਿਛਲੇ ਦ ਮੈਂਬਰ ਤੇ ਸਾਡੇ ਬਣਦੇ ਸੀ ਸਰਪੰਚ ਦੇ ਸਾਡੇ ਬਣਦੇ ਸੀ ਐਮਐਲਏ ਤੇ ਇਹੀ ਬਣਦੇ ਸੀਗੇ ਇਹ ਕਿੱਥੋਂ ਆ ਗਿਆ ਜੀ ਆਮ ਆਦੀ ਪਾਰਟੀ ਵਾਲੇ ਇਹ ਪੰਜਾਬ ਚੋਂ ਆਏ ਆ ਇਹ ਲੋਕਾਂ ਦੇ ਚੁਣੇ ਆ ਲੋਕਾਂ ਦੇ ਹੁਣ ਚੁੜਨੇ ਆ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਸ਼ਾਮ ਤੱਕ ਪੇਪਰ ਵਾਪਸੀ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਊ ਕਿ ਟੋਟਲ ਕਿੰਨੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਕਾਲੀ ਦਲ ਦੇ ਭਾਜਪੀ ਦੇ ਜਿੰਨੇ ਜਿੰਨੇ ਵੀ ਇਲੈਕਸ਼ਨ ਲੜੀ ਆ ਆਜ਼ਾਦ ਉਮੀਦਵਾਰ ਕਿੰਨੇ ਜਿਹੜੇ ਰਹਿ ਜਾਣਗੇ ਸ਼ਾਮ ਨੂੰ ਤੁਹਾਨੂੰ ਚੋਣ ਕਮਿਸ਼ਨ ਦੀ ਜਿਹੜੀ ਲਿਸਟ ਆ ਜੜੀ ਆ ਔਰ ਤੁਸੀਂ ਦੇਖਿਓ ਕਿ ਇੰਨੇ ਉਮੀਦਵਾਰ ਇਲੈਕਸ਼ਨ ਲੜੇ ਕਿਸੇ ਦਾ ਕੋਈ ਪੇਪਰ ਦੀ ਦਾਦ ਹੋਇਆ ਕੁਛ ਦੀ ਹੋਇਆ ਸਾਡੇ ਹਲਕਿਆਂ ਦੇ ਵਿੱਚ ਅਸੀਂ ਤਾਂ ਕਹੀਦੀ ਯਾਰ ਐ ਤੇ ਕਹਾਂ ਦਾਖਲ ਕਰਾਓ ਜਿੰਨੇ ਵੀ ਪੱਤੇ ਗਦੌਣੇ ਆਂ ਕਲਾਓ ਜਦੇ ਕੋਈ ਇਤਰਾਜ ਨੇ ਇੱਕ ਦੂਜੇ ਦੇ ਉੱਤੇ ਇਤਰਾਜ ਲਾਓ ਜੇ ਕਿਸੇ ਦਾ ਕੋਈ ਤਰਾਜ ਸਹੀ ਹੋਊ ਤੇ ਅਪੀਲ ਟਨਗਪਸਦ ਨੇ ਵੇਖ ਲੈਣਾ ਕਿ ਸਹੀ ਹੈ ਕਿ ਨਹੀਂ ਸਹੀ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ 14 ਤਰੀਕ ਤੱਕ ਇਹ ਜਿਹੜੀ ਚੋਰ ਪੱਤੇ দিয়া ਏ ਸਦਾਤ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਚੋਰ ਪ੍ਰਕਿਰਿਆ ਨੂੰ ਸ਼ਾਂਤਮਈ ਢੰਗ ਦੇ ਨਾਲ ਨਿਪਰੇ ਲਾਊਗੀ ਹਰ ਪੰਜਾਬ ਦੇ ਵਾਸੀ ਦੂਜੀ ਦੀ ਵੋਟ ਹੈ ਉਹਨੂੰ ਵੋਟ ਪਾਉਣ ਦਾ ਪੂਰਾ ਅਧਿਕਾਰ ਹੈ ਪੋਲਿੰਗ ਬੂਥ ਤੱਕ ਜਾਣ ਦਾ ਅਧਿਕਾਰ ਹੈ ਪਰ ਇੱਕ ਗੱਲ ਪੱਕੀ ਆ ਕਿ ਜਿਹੜੇ ਬੰਦੇ ਆਪਣੀ ਆਦਤ ਅਨੁਸਾਰ ਜਿਹੜੇ ਬੰਦੇ ਪਿਛਲੇ ਕਈ ਸਾਲਾਂ ਤੋਂ ਗੁੰਡਾਗਰਦੀ ਕਰਦੇ ਆਏ ਸਾਡ ਗੁੰਡਾਗਰਦੀ ਨਹੀਂ ਹੁੰਦਾਂਗੇ ਭਾਵੇਂ ਜੋ ਮਰਜ਼ੀ ਹੋ ਜੇ ਤੇ ਕੋ ਬੜੇ ਤੋਂ ਬੜਾ ਕਾਂਗਰਸੀ ਲੀਡਰ ਹੋਵੇ ਬੜੇ ਤੋਂ ਬੜਾ ਕੋਈ ਕਾਲੀ ਲੀਡਰ ਹੋਵੇ ਗੁੰਡਾਗਰਦੀ ਨਹੀਂ ਹੋਣ ਦਵਾਂਗੇ ਸ਼ਾਂਤ ਮਾਂ ਇਲੈਕਸ਼ਨ ਕਰਾ ਕੇ 14 ਤਰੀਕ ਨੂੰ ਪੰਜਾਬ ਦੇ ਬਲਾਕ ਸੰਪਤੀ ਮੈਂਬਰ ਤੇ ਪੰਜਾਬ ਦੀ ਜ਼ਿਲ੍ਹਾ ਪੰਚਾਇਤ ਦੀ ਜਿਹੜੀ ਆ ਉਹ ਚੋਣ ਕਰਾਂਗੇ ਕਾਂਗਰਸੀ ਮਤ ਸਮਝਣ ਕਿ ਬੂਥਾਂ ਦੇ ਉੱਤੇ ਪੋਲਿੰਗ ਬੂਥਾਂ ਦੇ ਉੱਤੇ ਜਾਂ ਬਾਹਰ ਉਹ 14 ਤਰੀਕ ਨੂੰ ਕੋਈ ਗੜਬੜ ਕਰ ਲੈਣਗੇ ਇੱਦਾਂ ਦੀ ਸਾਰ ਗਰਬਰ ਨਹੀਂ ਹੋਣੀ ਕੋਈ ਉਹ ਧਿਆਨ ਰੱਖਣ ਕਿ ਹੁਣ ਕਾਂਗਰਸ ਤੇ ਕਾਲੀਆਂ ਦਾ ਰਾਜ ਨਹੀਂ ਐਸ ਵੇਲੇ ਆਮ ਆਦਮੀ ਪਾਰਟੀ ਦਾ ਰਾਜ ਹੈ ਤੇ ਆਮ ਆਦਮੀ ਪਾਰਟੀ ਨੇ ਕਦੀ ਕਿਸੇ ਇਲੈਕਸ਼ਨ ਦੇ ਵਿੱਚ ਕੋਈ ਧੱਕਾ ਨਹੀਂ ਕੀਤਾ ਕੋਈ ਗੁੰਡਾਗਰਦੀ ਨਹੀਂ ਕੀਤੀ ਹਰ ਬੰਦਾ ਆਪਣੀ ਵੋਟ ਪਾਉਂਦਾ ਐਰਕਾ ਵੀ ਵੋਟ ਪਾਊਗੀ ਸ਼ਾਂਤਮਈ ਢੰਗ ਨਾਲ ਵੋਟਾਂ ਪੈਣਗੀਆਂ ਸ਼ਾਂਤਮਈ ਢੰਗ ਨਾਲ ਚੋਣ ਹੋਊਗੀ ਜਿਹੜਾ ਜਿਹੜਾ ਬੰਦਾ ਜਿਹਦੇ ਜਿਹਦੇ ਅੱਜ ਪੇਪਰ ਰਹਿ ਜਾਣੇ ਆ ਹਰ ਬੰਦਾ ਆਪਣੀ ਇਲੈਕਸ਼ਨ ਲੜੇ ਕਿਸੇ ਦੀ ਇਲੈਕਸ਼ਨ ਦੇ ਵਿੱਚ ਕੋਈ ਕਾਪਟ ਨਹੀਂ ਪਾਵਾਂਗੇ ਅਸੀਂ ਛਰੇ ਆਮ ਕਹਿੰਦੇ ਆ ਕਿ ਕੋਈ ਕਾਪਟ ਦੀ ਆਓ ਸਭ ਇਲੈਕਸ਼ਨ ਲੜੋ ਪਿੰਡਾਂ 'ਚ ਜਾਓ ਪ੍ਰਚਾਰ ਕਰੋ ਅਸੀਂ ਇਹਦਾ ਦਾ ਕੰਮ ਕਰਦੇ ਹਰ ਬੰਦੇ ਨੂੰ ਅਖਤਿਆਰ ਹੈ ਕਿ ਤੁਸੀਂ ਇਲੈਕਸ਼ਨ ਲੜੋ ਸਰ ਇਲੈਕਸ਼ਨ ਲੜ ਕੇ ਵੋਟਾਂ ਲਓ ਜਿਹੜਾ ਜਿੱਤ ਗਿਆ ਜਿੱਤ ਗਿਆ ਜਿਹੜਾ ਹਾਰ ਗਿਆ ਹਾਰ ਗਿਆ ਪਰ ਗੁੰਡਾਗਰਦੀ ਦਾ ਆਸਾ ਨਹੀਂ ਲੈਣਾ ਗੁੰਡਾਗਰਦੀ ਦੀ ਕਿਸੇ ਨੂੰ ਕਰਦੇ ਨਹੀਂ ਇਹ ਮੈਂ ਤੁਹਾਡੇ ਅੱਗੇ ਕਹਿਣਾ ਚਾਹੁੰਦਾ ਸੀਗਾ ਕਿ ਸਰਬਾਤ ਭਗਵਾਨ ਸੇ ਮਾਨ ਦੀ ਸਰਕਾਰ 14 ਤਰੀਕ ਨੂੰ ਚਾਂਤਮਾਈ ਢੰਗ ਦੇ ਨਾਲ ਅਮਨ ਆਮਾਨ ਦੇ ਨਾਲ ਵੋਟਾਂ ਪਾਉਗੀ ਜਿ세 ਤਰ੍ਹਾਂ ਪਹਿਲੀ ਇਹ ਪ੍ਰਕਿਰਿਆ ਕੰਪਲੀਟ ਕੀਤੀ ਆ ਇਸੇ ਤਰ੍ਹਾਂ ਬਾਕੀ ਪ੍ਰਕਿਰਿਆ ਜਿਹੜੀ ਪੂਰੀ ਕੰਪਲੀਟ ਹੋਊਗੀ